ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਬਲਜੀਤ ਸਿੰਘ ਤੇ ਰਾਣੋ ਕੌਰ ਜਲੰਧਰ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਹਿੰਦੇ ਨੇ। ਉਹਨਾਂ ਦੇ ਇੱਕ ਮੁੰਡਾ ਹੈ। ਰਾਣੋ ਕੌਰ ਚਾਹੁੰਦੀ ਸੀ ਕਿ ਉਹਨਾਂ ਦੇ ਦੋ ਬੱਚੇ ਹੋਣ ਤੇ ਉਹਨਾਂ ਦਾ ਪਰਿਵਾਰ ਪੂਰਾ ਹੋ ਜਾਵੇ, ਪਰ ਬਲਜੀਤ ਸਿੰਘ ਕਹਿੰਦਾ ਸੀ, ਜੇ ਆਪਾਂ ਇੱਕ ਹੋਰ ਬੱਚੇ ਨੂੰ ਜਨਮ ਦਿੱਤਾ ਤਾਂ ਅਸੀਂ ਦੋਨਾਂ ਬੱਚਿਆਂ ਨੂੰ ਹੀ ਪੜ੍ਹਾ ਨਹੀਂ ਸਕਾਂਗੇ, ਕਿਉਂਕਿ ਕਮਾਈ ਖਰਚ ਨਾਲੋਂ ਕਿਤੇ ਘੱਟ ਸੀ। ਉਹ ਚਾਹੁੰਦਾ ਸੀ ਕਿ ਉਹ ਆਪਣੇ ਇੱਕ ਪੁੱਤਰ ਨੂੰ ਪੜ੍ਹਾ ਲਿਖਾ ਕੇ ਉਸਦੇ ਪੈਰਾਂ 'ਤੇ ਖੜ੍ਹਾ ਕਰੇ। ਜਦੋਂ ਬਲਜੀਤ ਸਿੰਘ ਦਾ ਪੁੱਤ 7 ਸਾਲ ਦਾ ਹੋਇਆ ਤਾਂ ਬਲਜੀਤ ਸਿੰਘ ਦੀ ਜ਼ਿੰਦਗੀ ਵਿੱਚ ਦੁੱਖਾਂ ਦਾ ਪਹਾੜ ਆ ਡਿੱਗਿਆ। ਉਸਦੀ ਪਤਨੀ ਰਾਣੋ ਕੌਰ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਬਿਮਾਰੀ ਦੇ ਚਲਦਿਆਂ ਬਲਜੀਤ ਸਿੰਘ ਦੀ ਸਾਰੀ ਕਮਾਈ ਉਸਦੀ ਘਰਵਾਲੀ ਦੇ ਇਲਾਜ 'ਤੇ ਲੱਗ ਗਈ, ਪਰ ਅਫਸੋਸ ਸੀ ਕਿ ਉਹ ਆਪਣੀ ਪਤਨੀ ਨੂੰ ਬਚਾ ਨਾ ਸਕਿਆ। ਉਹ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਬਲਜੀਤ ਸਿੰਘ ਤੇ ਉਸਦਾ ਪੁੱਤ ਹਨੀ ਬਿਲਕੁਲ ਟੁੱਟ ਗਏ। ਬਲਜੀਤ ਸਿੰਘ ਦੀ ਘਰਵਾਲੀ ਇਸ ਦੁਨੀਆ ਤੋਂ ਕੀ ਗਈ, ਉਹ ਤਾਂ ਆਪਣੇ ਦਿਲ ਨੂੰ ਸਦਮਾ ਹੀ ਲਾ ਬੈਠਾ। ਪਰ ਉਸ 'ਤੇ ਹਨੀ ਨੂੰ ਪਾਲਣਾ ਪੋਸ਼ਣਾ ਅਤੇ ਪੜ੍ਹਾਉਣ ਦੀ ਜ਼ਿੰਮੇਵਾਰੀ ਸੀ। ਉਸਨੇ ਆਪਣੇ ਦੁੱਖ ਨੂੰ ਆਪਣੇ ਅੰਦਰ ਹੀ ਲੁਕੋ ਲਿਆ। ਬਸ ਸਵੇਰੇ ਕੰਮ 'ਤੇ ਜਾਂਦਾ ਤੇ ਸ਼ਾਮ ਨੂੰ ਆ ਕੇ ਆਪਣੇ ਪੁੱਤ ਦਾ ਰੋਟੀ ਪਾਣੀ ਕਰਕੇ ਸੌਂ ਜਾਂਦਾ। ਲੋਕਾਂ ਨੇ ਉਸਨੂੰ ਬਥੇਰਾ ਕਿਹਾ ਕਿ ਤੇਰੇ ਮੁੰਡੇ ਦੀ ਪਰਵਰਿਸ਼ ਤੇਰੇ ਇਕੱਲੇ ਤੋਂ ਨਹੀਂ ਹੋਣੀ, ਤੂੰ ਦੂਜਾ ਵਿਆਹ ਕਰ ਲੈ। ਪਰ ਬਲਜੀਤ ਸਿੰਘ ਕਹਿਣ ਲੱਗਿਆ ਕਿ ਮਤਰੇਈ ਮਾਂ ਕਦੇ ਵੀ ਸਗੀ ਮਾਂ ਜਿੰਨਾ ਪਿਆਰ ਨਹੀਂ ਕਰ ਸਕਦੀ। ਮੈਂ ਨਹੀਂ ਚਾਹੁੰਦਾ ਕਿ ਮੇਰੇ ਪੁੱਤ ਦਾ ਬਚਪਨ ਰੁਲ ਜਾਵੇ ਅਤੇ ਇਸ ਦਾ ਭਵਿੱਖ ਖਰਾਬ ਹੋਵੇ। ਉਸਨੇ ਆਪਣੇ ਮੁੰਡੇ ਲਈ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ-ਵੱਡੇ ਸਮਝੌਤੇ ਕੀਤੇ। ਉਹ ਆਪਣੇ ਪੁੱਤ ਨੂੰ ਵੇਖ-ਵੇਖ ਕੇ ਜਿਉਂਦਾ। ਉਹ ਹਰ ਇੱਕ ਮੰਗ ਪੂਰੀ ਕਰਦਾ। ਜਦੋਂ ਉਸਦਾ ਮੁੰਡਾ ਵੱਡਾ ਹੋਇਆ ਤਾਂ ਉਹ ਕਾਲਜ ਵਿੱਚ ਪੜ੍ਹਨ ਲੱਗਾ। ਕਾਲਜ ਪੜ੍ਹਦਿਆਂ ਉਸਨੂੰ ਅਹਿਸਾਸ ਹੋਇਆ ਕਿ ਉਹ ਇੱਕ ਵਧੀਆ ਨੌਕਰੀ ਪ੍ਰਾਪਤ ਕਰ ਸਕਦਾ ਹੈ। ਬਲਜੀਤ ਸਿੰਘ ਦੇ ਮੁੰਡੇ ਹਨੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਜ਼ਿੰਦਗੀ ਵਿੱਚ ਕਾਮਯਾਬ ਹੋਇਆ। ਇਹ ਦੇਖ ਕੇ ਬਲਜੀਤ ਸਿੰਘ ਦਾ ਦਿਲ ਬਹੁਤ ਖੁਸ਼ ਹੋਇਆ। ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਹਨੀ ਨੇ ਆਪਣੇ ਪਾਪਾ ਨੂੰ ਕਿਹਾ ਕਿ ਮੈਂ ਨੌਕਰੀ ਕਰਨਾ ਚਾਹੁੰਦਾ ਹਾਂ, ਇਸ ਲਈ ਮੈਨੂੰ ਦਿੱਲੀ ਜਾਣਾ ਪਵੇਗਾ। ਬਲਜੀਤ ਸਿੰਘ ਨੇ ਆਪਣੇ ਮੁੰਡੇ ਨੂੰ ਦਿੱਲੀ ਭੇਜ ਦਿੱਤਾ। ਉਸ ਨੂੰ ਇਹ ਸੀ ਕਿ ਜਦੋਂ ਮੇਰਾ ਮੁੰਡਾ ਨੌਕਰੀ 'ਤੇ ਲੱਗ ਜਾਵੇਗਾ ਤਾਂ ਸਾਡੀ ਜ਼ਿੰਦਗੀ ਸੌਖੀ ਹੋ ਜਾਵੇਗੀ। ਹਨੀ ਨੇ ਉੱਥੇ ਜਾ ਕੇ ਆਪਣੇ ਨਾਲ ਕੰਮ ਕਰਨ ਵਾਲੀ ਇੱਕ ਕੁੜੀ ਨਾਲ ਵਿਆਹ ਕਰਾ ਲਿਆ ਤੇ ਉੱਥੇ ਹੀ ਸੈੱਟ ਹੋ ਗਿਆ। ਇੱਕ ਇੱਕ ਪੁੱਤ, ਉਹ ਵੀ ਆਪਣੇ ਪਿਤਾ ਨੂੰ ਬੇਸਹਾਰਾ ਛੱਡ ਕੇ ਚਲਾ ਗਿਆ। ਪਰ ਬਲਜੀਤ ਸਿੰਘ ਨੂੰ ਕੁਝ ਦਿਨ ਬੁਰਾ ਲੱਗਿਆ, ਕਿਉਂਕਿ ਉਹ ਵੀ ਦੂਜੇ ਬਜ਼ੁਰਗਾਂ ਦੀ ਤਰ੍ਹਾਂ ਆਪਣੇ ਮੁੰਡੇ ਤੋਂ ਬਹੁਤ ਉਮੀਦਾਂ ਲਾ ਬੈਠਾ ਸੀ। ਪਰ ਹੌਲੀ-ਹੌਲੀ ਸਮੇਂ ਨੇ ਉਸ ਨੂੰ ਸਿਖਾ ਦਿੱਤਾ ਕਿ ਇਹੋ ਜਿਹੇ ਮੁੰਡੇ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ।
ਅਜਿਹੇ ਮੁੰਡੇ ਤੋਂ ਉਮੀਦ ਰੱਖਣਾ ਬਿਲਕੁਲ ਗਲਤ ਹੈ। ਹੁਣ ਬਲਜੀਤ ਸਿੰਘ ਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸ ਦੀ ਜ਼ਮੀਨ ਮੀਂਹ ਨਾ ਪੈਣ ਕਰਕੇ ਸੁੱਕ ਗਈ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਲੋਕਾਂ ਦੇ ਖੇਤਾਂ ਵਿੱਚ ਜਾ ਕੇ ਮਜ਼ਦੂਰੀ ਕਰਦਾ। ਉਹ ਆਪਣੇ ਮੁੰਡੇ ਦਾ ਭੇਜਿਆ ਹੋਇਆ ਇੱਕ ਵੀ ਪੈਸਾ ਨਹੀਂ ਲੈਂਦਾ ਸੀ। ਜੇ ਪਿੰਡ ਦਾ ਕੋਈ ਬੰਦਾ ਉਸ ਨੂੰ ਖਾਣਾ ਖਾਣ ਲਈ ਕਹਿ ਦਿੰਦਾ ਤਾਂ ਉਹ ਜਵਾਬ ਦੇ ਦਿੰਦਾ। ਉਹ ਆਪਣੀ ਮਿਹਨਤ ਦੀ ਕਮਾਈ ਹੋਈ ਸੁੱਕੀ ਰੋਟੀ ਨਾਲ ਹੀ ਬਹੁਤ ਖੁਸ਼ ਰਹਿੰਦਾ। ਉਸ ਨੂੰ ਆਤਮ ਸਨਮਾਨ ਦੀ ਸੁੱਕੀ ਰੋਟੀ ਖਾਣਾ ਮਨਜ਼ੂਰ ਸੀ। ਬਲਜੀਤ ਸਿੰਘ ਪਰਮਾਤਮਾ ਦੇ ਅੱਗੇ ਸੀਸ ਝੁਕਾਉਂਦਾ ਤੇ ਕਹਿੰਦਾ, ਰੱਬਾ, ਮੈਨੂੰ ਧਨ ਪੈਸਾ ਕੁਝ ਨਹੀਂ ਚਾਹੀਦਾ, ਬਸ ਮੈਂ ਕਿਸੇ ਦੀ ਦਿੱਤੀ ਭੀਖ 'ਤੇ ਜਿਉਣਾ ਨਹੀਂ ਚਾਹੁੰਦਾ। ਮੈਨੂੰ ਭੁੱਖਾ ਰਹਿਣਾ ਮਨਜ਼ੂਰ ਹੈ, ਪਰ ਮੈਨੂੰ ਦਇਆ ਨਾਲ ਦਿੱਤੀ ਹੋਈ ਖੈਰ ਮਨਜ਼ੂਰ ਨਹੀਂ ਹੈ। ਪਿੰਡ ਦੇ ਸਾਰੇ ਲੋਕ ਉਸਦੇ ਮੁੰਡੇ ਨੂੰ ਬੁਰਾ ਭਲਾ ਕਹਿੰਦੇ। ਉਹ ਕਹਿੰਦੇ ਕਿ ਕਿਹੋ ਜਿਹਾ ਨਾਸ਼ੁਕਰ ਮੁੰਡਾ ਹੈ, ਨਾ ਕਦੇ ਮਿਲਣ ਆਉਂਦਾ ਹੈ ਤੇ ਨਾ ਹੀ ਕਦੇ ਬਲਜੀਤ ਸਿੰਘ ਨੂੰ ਆਪਣੇ ਕੋਲ ਬੁਲਾਉਂਦਾ ਹੈ। ਪਰ ਬਲਜੀਤ ਸਿੰਘ ਕਦੇ ਕੁਝ ਵੀ ਨਹੀਂ ਸੀ ਕਹਿੰਦਾ। ਉਹ ਚੁੱਪ ਹੀ ਰਹਿੰਦਾ। ਹੁਣ ਹਨੀ ਦੇ ਘਰ ਇੱਕ ਬੱਚਾ ਵੀ ਪੈਦਾ ਹੋ ਗਿਆ ਸੀ ਤੇ ਉਹ ਹੁਣ 4 ਸਾਲ ਦਾ ਹੋ ਗਿਆ ਸੀ। ਬਲਜੀਤ ਸਿੰਘ ਨੇ ਕਦੇ ਵੀ ਆਪਣੇ ਪੋਤੇ ਦੀ ਸ਼ਕਲ ਨਹੀਂ ਵੇਖੀ ਸੀ। ਉਸ ਦਾ ਆਪਣੇ ਪੋਤੇ ਨੂੰ ਵੇਖਣ ਨੂੰ ਬੜਾ ਮਨ ਸੀ। ਇੱਕ ਦਿਨ ਬਲਜੀਤ ਸਿੰਘ ਨੇ ਮਨ ਬਣਾਇਆ ਤੇ ਉਹ ਆਪਣੇ ਮੁੰਡੇ ਕੋਲ ਜਾਣ ਲਈ ਉਤਾਵਲਾ ਹੋ ਗਿਆ। ਉਸਨੇ ਪਿੰਡ ਵਿੱਚੋਂ ਹੀ ਕਿਸੇ ਮੁੰਡੇ ਤੋਂ ਆਪਣੇ ਮੁੰਡੇ ਨੂੰ ਫੋਨ ਲਗਵਾਇਆ ਤਾਂ ਅੱਗੋਂ ਹਨੀ ਨੇ ਫੋਨ ਚੁੱਕਿਆ। ਹਨੀ ਦਾ ਦੋਸਤ ਕਹਿਣ ਲੱਗਾ ਕਿ ਬਾਪੂ ਜੀ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ। ਹਨੀ ਨੇ ਜਦੋਂ ਆਪਣੇ ਪਾਪਾ ਨਾਲ ਗੱਲ ਕੀਤੀ ਤਾਂ ਬਲਜੀਤ ਸਿੰਘ ਨੇ ਕਿਹਾ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਹਨੀ ਕਹਿਣ ਲੱਗਾ ਕਿ ਪਾਪਾ ਜੀ, ਅਸੀਂ ਤਾਂ ਤੁਹਾਡੇ ਕੋਲ ਆ ਜਾਵਾਂਗੇ, ਤੁਸੀਂ ਇੱਥੇ ਇੰਨੀ ਦੂਰ ਕਿਵੇਂ ਆਉਂਗੇ? ਅਸਲ ਵਿੱਚ ਹਨੀ ਨੇ ਦਿੱਲੀ ਵਿੱਚ ਕਿਸੇ ਨੂੰ ਵੀ ਨਹੀਂ ਦੱਸਿਆ ਸੀ ਕਿ ਪਿੰਡ ਵਿੱਚ ਮੇਰੇ ਪਾਪਾ ਰਹਿੰਦੇ ਨੇ ਤੇ ਵਿਆਹ ਮੌਕੇ ਵੀ ਉਸਨੇ ਆਪਣੇ ਪਾਪਾ ਨੂੰ ਨਹੀਂ ਬੁਲਾਇਆ ਸੀ। ਭਾਵੇਂ ਕਿ ਬੱਚੇ ਨਿਰਮੋਹੇ ਹੋ ਜਾਂਦੇ ਨੇ, ਪਰ ਮਾਪੇ ਉਹਨਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਬਲਜੀਤ ਨੇ ਆਪਣੇ ਪੁੱਤ ਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ ਸੀ। ਉਹਦੇ ਲਈ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ ਸਮਝੌਤੇ ਕੀਤੇ ਸੀ, ਪਰ ਹਨੀ ਨੂੰ ਇਹ ਗੱਲ ਸਮਝ ਨਹੀਂ ਆਈ ਸੀ। ਇਸ ਲਈ ਉਹ ਆਪਣੇ ਪਾਪਾ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ ਸੀ। ਪਰ ਬਲਜੀਤ ਸਿੰਘ ਕਦੇ ਵੀ ਆਪਣੇ ਪੁੱਤ ਬਾਰੇ ਮਾੜਾ ਨਹੀਂ ਸੁਣ ਸਕਦਾ ਸੀ, ਨਾ ਹੀ ਉਹ ਕਦੇ ਮਾੜਾ ਬੋਲਿਆ ਸੀ। ਜੇ ਪਿੰਡ ਦੇ ਲੋਕ ਉਸ ਨੂੰ ਕਹਿੰਦੇ ਕਿ ਤੂੰ ਤਾਂ ਇੱਥੇ ਦਿਹਾੜੀਆਂ ਕਰਦਾ ਫਿਰਦਾ ਹੈ, ਪਰ ਤੇਰਾ ਮੁੰਡਾ ਐਡੇ ਵੱਡੇ ਸ਼ਹਿਰ ਵਿੱਚ ਨੌਕਰੀ ਕਰਦਾ ਹੈ, ਤਾਂ ਬਲਜੀਤ ਸਿੰਘ ਕਹਿ ਦਿੰਦਾ ਕਿ ਜਿਸ ਦੀ ਕਿਸਮਤ ਵਿੱਚ ਜੋ ਹੁੰਦਾ ਉਹੀ ਮਿਲਦਾ ਹੈ। ਮੈਂ ਤਾਂ ਆਪਣੇ ਮੁੰਡੇ ਲਈ ਹਮੇਸ਼ਾ ਦੁਆ ਕਰਦਾ ਹਾਂ ਕਿ ਉਹ ਜਿੱਥੇ ਵੀ ਰਹੇ ਰਾਜ਼ੀ ਖੁਸ਼ੀ ਰਹੇ। ਇੱਕ ਦਿਨ ਅਚਾਨਕ ਹਨੀ ਆਪਣੇ ਪਰਿਵਾਰ ਨਾਲ ਆਪਣੇ ਪਿੰਡ ਆਇਆ। ਉਹ ਆਪਣੇ ਪਾਪਾ ਨੂੰ ਮਿਲਣ ਗਿਆ। ਉਦੋਂ ਬਲਜੀਤ ਸਿੰਘ ਮਜ਼ਦੂਰੀ ਕਰਨ ਖੇਤਾਂ ਵਿੱਚ ਗਿਆ ਹੋਇਆ ਸੀ। ਜਦੋਂ ਵਾਪਸ ਆਇਆ ਤਾਂ ਉਸਨੇ ਆਪਣੇ ਮੁੰਡੇ ਨੂੰ ਵੇਖਿਆ।
ਤੇ ਕੋਲ ਖੜ੍ਹੀ ਉਸਦੀ ਪਤਨੀ ਨੂੰ। ਉਹਨਾਂ ਦੇ ਕੋਲ ਹੀ ਉਹਨਾਂ ਦਾ 4 ਸਾਲਾਂ ਦਾ ਪੁੱਤ ਵੀ ਖੜ੍ਹਾ ਸੀ। ਬਲਜੀਤ ਸਿੰਘ ਨੇ ਜਿਵੇਂ ਹੀ ਆਪਣੇ ਪੋਤੇ ਨੂੰ ਵੇਖਿਆ ਤਾਂ ਉਸ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਆਉਣ ਲੱਗ ਗਏ। ਉਹ ਭੱਜ ਕੇ ਆਪਣੇ ਪੋਤੇ ਨੂੰ ਚਿੰਬੜ ਗਿਆ ਅਤੇ ਉਸ ਨੂੰ ਆਪਣੇ ਗਲੇ ਨਾਲ ਲਾ ਲਿਆ। ਉਸ ਦਾ ਪੋਤਾ ਵੀ ਦਾਦਾ ਜੀ, ਦਾਦਾ ਜੀ ਕਹਿ ਕੇ ਬਲਜੀਤ ਸਿੰਘ ਦੇ ਗਲੇ ਲੱਗ ਗਿਆ। ਦੋਨੇ ਬਹੁਤ ਖੁਸ਼ ਸੀ। ਬਲਜੀਤ ਸਿੰਘ ਦਾ ਮੁੰਡਾ ਕੁਝ ਹੋਰ ਹੀ ਸੋਚ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਜੇ ਮੈਂ ਪਿਤਾ ਜੀ ਨੂੰ ਆਪਣੇ ਨਾਲ ਲੈ ਜਾਵਾਂ, ਪੋਤੇ ਦੇ ਲਾਲਚ ਵਿੱਚ ਉਹ ਜ਼ਰੂਰ ਜਾਣਗੇ ਤੇ ਮੇਰੀ ਨੌਕਰ ਰੱਖਣ ਵਾਲੀ ਸਮੱਸਿਆ ਵੀ ਹੱਲ ਹੋ ਜਾਵੇਗੀ। ਹਨੀ ਨੇ ਆਪਣੇ ਪਾਪਾ ਤੋਂ ਮਾਫ਼ੀ ਮੰਗਣ ਦਾ ਨਾਟਕ ਕਰਦੇ ਹੋਏ ਕਿਹਾ, "ਪਾਪਾ, ਤੁਸੀਂ ਸਾਡੇ ਨਾਲ ਚੱਲੋ ਆਪਣੇ ਪੋਤੇ ਵਾਸਤੇ।" ਤਾਂ ਬਲਜੀਤ ਸਿੰਘ ਉਸਦੇ ਲਾਲਚ ਨੂੰ ਨਾ ਸਮਝ ਸਕਿਆ। ਉਹ ਆਪਣੇ ਪੁੱਤ ਦੇ ਨਾਲ ਚੱਲਣ ਲਈ ਤਿਆਰ ਹੋ ਗਿਆ। ਰਾਤ ਨੂੰ ਉਸਦਾ ਮੁੰਡਾ ਤੇ ਨੂੰਹ ਕਮਰੇ ਅੰਦਰ ਸੌਣ ਲਈ ਚਲੇ ਗਏ। ਉਸਨੇ ਬਾਹਰ ਹੀ ਚਟਾਈ ਵਿਛਾ ਲਈ। ਅੱਜ ਉਸਨੂੰ ਖੁਸ਼ੀ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਉਦੋਂ ਹੀ ਉਸਨੂੰ ਆਪਣੀ ਨੂੰਹ ਦੀ ਆਵਾਜ਼ ਸੁਣਾਈ ਦਿੱਤੀ, "ਚੱਲ ਵਧੀਆ, ਹੁਣ ਸਾਡੀ ਨੌਕਰ ਰੱਖਣ ਵਾਲੀ ਸਮੱਸਿਆ ਤਾਂ ਹੱਲ ਹੋ ਗਈ, ਨਾਲੇ ਆਪਣੇ ਬੱਚੇ ਵਾਸਤੇ ਵੀ ਨੌਕਰ ਮਿਲ ਗਿਆ।" ਇਹ ਗੱਲ ਸੁਣਦਿਆਂ ਬਲਜੀਤ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸਨੂੰ ਜਦੋਂ ਅਹਿਸਾਸ ਹੋਇਆ ਕਿ ਉਸਦਾ ਮੁੰਡਾ ਕਿੰਨਾ ਮਤਲਬੀ ਹੈ, ਉਹ ਉਸਦੇ ਆਤਮ ਸਨਮਾਨ ਨੂੰ ਗਵਾ ਕੇ ਉਸਨੂੰ ਨੌਕਰ ਬਣਾ ਕੇ ਲਿਜਾਣਾ ਚਾਹੁੰਦਾ ਹੈ। ਉਸਨੇ ਮਨ ਹੀ ਮਨ ਵਿੱਚ ਕੁਝ ਸੋਚਿਆ ਅਤੇ ਸੌਂ ਗਿਆ। ਸਵੇਰੇ ਉੱਠ ਕੇ ਬਲਜੀਤ ਸਿੰਘ ਨਹਾ ਕੇ ਤਿਆਰ ਹੋ ਗਿਆ। ਉੱਧਰ ਉਸਦੇ ਨੂੰਹ ਤੇ ਪੁੱਤ ਵੀ ਤਿਆਰ ਹੋ ਗਏ। ਹਨੀ ਜਾ ਕੇ ਪਿੰਡ ਦੇ ਮਸ਼ਹੂਰ ਹਲਵਾਈ ਦੀ ਦੁਕਾਨ ਤੋਂ ਮਿਠਾਈ ਲੈ ਆਇਆ। ਸਾਰਿਆਂ ਨੇ ਬੈਠ ਕੇ ਬੜੇ ਚਾਅ ਨਾਲ ਖਾਧੀ। ਬੱਚਾ ਵੀ ਖੁਸ਼ ਸੀ ਤੇ ਉਸਦੇ ਦਾਦਾ ਜੀ ਉਹਨਾਂ ਦੇ ਨਾਲ ਜਾ ਰਹੇ ਨੇ। ਹੁਣ ਮੈਂ ਵੀ ਆਪਣੇ ਦਾਦਾ ਜੀ ਨਾਲ ਖੇਡਿਆ ਕਰਾਂਗਾ, ਆਪਣੇ ਦਾਦਾ ਜੀ ਤੋਂ ਕਹਾਣੀਆਂ ਸੁਣਿਆ ਕਰਾਂਗਾ। ਹਨੀ ਨੇ ਕਿਹਾ, "ਚਲੋ ਪਾਪਾ, ਗੱਡੀ ਵਿੱਚ ਬੈਠ ਜਾਓ, ਆਪਾਂ ਚੱਲਦੇ ਹਾਂ।" ਤਾਂ ਬਲਜੀਤ ਸਿੰਘ ਬੋਲਿਆ, "ਤੈਨੂੰ ਅਤੇ ਤੇਰੇ ਪਰਿਵਾਰ ਨੂੰ ਮੇਰਾ ਬਹੁਤ ਬਹੁਤ ਆਸ਼ੀਰਵਾਦ, ਪਰ ਮੈਂ ਤੁਹਾਡੇ ਨਾਲ ਨਹੀਂ ਚੱਲ ਸਕਦਾ। ਮੈਂ ਰਾਤ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ ਨੇ। ਮੈਨੂੰ ਤੁਹਾਡੀ ਹਮਦਰਦੀ ਨਹੀਂ ਚਾਹੀਦੀ। ਮੈਨੂੰ ਤੁਹਾਡੀ ਘਿਓ ਲੱਗੀ ਰੋਟੀ ਨਾਲੋਂ ਵੱਧ ਆਪਣੀ ਮਿਹਨਤ ਮਜ਼ਦੂਰੀ ਕਰਕੇ ਕਮਾਈ ਰੋਟੀ ਖਾਣਾ ਮਨਜ਼ੂਰ ਹੈ। ਮੈਂ ਇਸੇ ਵਿੱਚ ਹੀ ਖੁਸ਼ ਹਾਂ। ਮੈਂ ਆਪਣੇ ਮੁੰਡੇ ਤੇ ਪੋਤੇ ਨੂੰ ਵੇਖ ਲਿਆ, ਇੰਨੇ ਨਾਲ ਹੀ ਮੈਂ ਖੁਸ਼ ਹੋ ਗਿਆ, ਪਰ ਮੈਂ ਤੇਰਾ ਨੌਕਰ ਬਣ ਕੇ ਨਹੀਂ ਜਾਊਂਗਾ ਆਪਣੀ ਬੇਇੱਜ਼ਤੀ ਕਰਵਾਉਣ ਵਾਸਤੇ। ਆਪਣੇ ਪਾਪਾ ਦੇ ਮੂੰਹੋਂ ਇਹ ਗੱਲ ਸੁਣ ਕੇ ਹਨੀ ਬਹੁਤ ਸ਼ਰਮਿੰਦਾ ਹੋਇਆ। ਉਹ ਆਪਣੀ ਪਤਨੀ ਤੇ ਬੱਚੇ ਨੂੰ ਲੈ ਕੇ ਉੱਥੋਂ ਜਾਣ ਲੱਗਾ ਤਾਂ ਬਲਜੀਤ ਸਿੰਘ ਦਾ ਪੋਤਾ ਆਪਣੇ ਦਾਦਾ ਜੀ ਦੀਆਂ ਲੱਤਾਂ ਨੂੰ ਚਿੰਬੜ ਗਿਆ ਤੇ ਕਹਿਣ ਲੱਗਿਆ ਕਿ ਮੈਂ ਦਾਦਾ ਜੀ ਕੋਲ ਹੀ ਰਹਾਂਗਾ।
ਨਹੀਂ ਤਾਂ ਦਾਦਾ ਜੀ ਨੂੰ ਲੈ ਕੇ ਜਾਵਾਂਗਾ। ਹਨੀ ਦੀ ਇੰਨੀ ਵੀ ਹਿੰਮਤ ਨਹੀਂ ਸੀ ਪੈ ਰਹੀ ਕਿ ਉਹ ਆਪਣੇ ਡੈਡੀ ਨੂੰ ਕਹਿ ਸਕੇ ਕਿ ਤੁਸੀਂ ਮੇਰੇ ਨਾਲ ਚੱਲੋ। ਪਰ ਬਲਜੀਤ ਸਿੰਘ ਆਪਣੇ ਪੋਤੇ ਨੂੰ ਲਾਰਾ ਲਾਉਂਦੇ ਹੋਏ ਕਹਿਣ ਲੱਗਾ ਕਿ ਪੁੱਤਰ ਤੂੰ ਚੱਲ, ਤੇਰੇ ਸਕੂਲ ਵਿੱਚੋਂ ਛੁੱਟੀਆਂ ਨਹੀਂ ਸਨ। ਜਦੋਂ ਵੀ ਤੈਨੂੰ ਛੁੱਟੀਆਂ ਹੋ ਗਈਆਂ ਤਾਂ ਮੈਂ ਤੈਨੂੰ ਇੱਥੇ ਪਿੰਡ ਲੈ ਆਵਾਂਗਾ। ਉਸਨੇ ਮਸਾਂ ਆਪਣੇ ਪੋਤੇ ਨੂੰ ਸਮਝਾ ਬੁਝਾ ਕੇ ਗੱਡੀ ਵਿੱਚ ਬਿਠਾਇਆ। ਹਨੀ ਗੱਡੀ ਸਟਾਰਟ ਕਰਕੇ ਉੱਥੋਂ ਨਿਕਲ ਗਿਆ। ਸਨਮਾਨ ਦੀ ਸੁੱਕੀ ਰੋਟੀ ਭਾਵੇਂ ਸਾਦੀ ਹੁੰਦੀ ਹੈ, ਲੇਕਿਨ ਤੁਹਾਡੀ ਆਤਮਾ ਨੂੰ ਰਜਾ ਦਿੰਦੀ ਹੈ। ਅਸਲ ਵਿੱਚ ਕਿਸੇ ਵੀ ਇਨਸਾਨ ਦਾ ਅਸਲੀ ਧਨ ਉਸਦਾ ਆਤਮ ਸਨਮਾਨ ਹੁੰਦਾ ਹੈ, ਭਾਵੇਂ ਉਸਨੂੰ ਭੁੱਖਾ ਰਹਿਣਾ ਪਵੇ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ ਜੀ ਅਤੇ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਜ਼ਰੂਰ ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।